ਆਹ ਜਿਹੜੀਆਂ ਚੀਜ਼ਾਂ ਆਹ ਜਿਹੜੇ ਹਰਪ੍ਰੀਤ ਨੂੰ ਬਣਾਇਆ ਆ ਸਾਰੀਆਂ ਏਜੰਸੀਆਂ ਦੀਆਂ ਸਕੀਮਾਂ ਕਿ ਕਾਲੀ ਦਲ ਨੂੰ ਨਹੀਂ ਆਉਣ ਦੇਣਾ ਪੰਜਾਬ ਵਿੱਚ ਤੇ ਥੋੜ ਨੂੰ ਵਾਪਸ ਥੋੜੀ ਚੜਦੀ ਕਲਾ ਨਹੀਂ ਹੋਣ ਦੇਣੀ ਤੇ ਹੁਣ ਤਾਂ ਐਡਾ ਵੱਡਾ ਸਾਜ਼ਿਸ਼ ਹੋ ਗਈ ਨਕਸ਼ਾਨਾ ਸੀ ਕਾਲੀ ਦਲ ਨੂੰ ਖਤਮ ਕਰਨਾ ਮੇਰਾ ਮਨ ਤਾਂ ਨਹੀਂ ਸੀ ਗੱਲ ਕਰਨ ਨਹੀਂ ਪਰ ਅੱਜ ਤੁਖਣਾ کہہ ਰਹੇ ਆ ਸਿੰਘ ਸਾਹਿਬ ਹਰਪ੍ਰੀਤ ਸਿੰਘ ਨੇ ਆ ਸਾਰੇ ਤੁਹਾਡੇ ਜ਼ਿਲ੍ਹੇ ਦੇ ਰਖੜਾ ਚੰਦੂ ਮਾਰਾ ਨੇ ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਦੇ ਉੱਤੇ ਤੁਸੀਂ ਕਾਬਜ ਹੋਣਾ ਤੇ ਬਾਦਲ ਪਰਿਵਾਰ ਨੂੰ ਪਾਸੇ ਕਰ ਦਿਓ ਫਿਰ ਪਲਾਨ ਬਣਾਇਆ ਕਿਵੇਂ ਪਾਸੇ ਹੋਣਗੇ ਉਹ ਘਰ ਪ੍ਰੀਤ ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਦਰਖਾਸਤ ਦੇ ਦਿਓ ਮੈਂ ਤਲਬ ਕਰਕੇ ਇਹਨੂੰ ਪੰਤੋਂ ਕੱਢ ਦੂੰਗਾ ਸਾਰੀ ਪਲੈਨਿੰਗ ਹੋਈ ਕਿਹੜਾ ਕਿਹੜਾ ਮੈਂਬਰ ਕਮੇਟੀ ਚ ਬਣਾਇਆ ਜਾਊਗਾ ਕਿਵੇਂ-ਕਿਵੇਂ ਕੀਤਾ ਜਾਊਗਾ ਕਿਵੇਂ ਸੰਮਨ ਕੀਤੇ ਜਾਣਗੇ ਸਾਰੀ ਪਲੈਨਿੰਗ ਮੇਰੇ ਕੋਲੇ ਇਹਨਾਂ ਨੇ ਸਾਡੇ ਦਾ ਸੰਮਨ ਕਰਤੇ ਜਦੋਂ ਪਾਰਟੀ ਵਿੱਚ ਆਏ ਤੇ ਪਾਰਟੀ ਨੇ ਕਿਹਾ ਕਿ ਆਪਣੀ ਇੱਕ ਮਰਿਆਦਾ ਸਿੱਖ ਪੰਥ ਦੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਦੋਂ ਵੀ ਕੋਈ ਬੁਲਾਇਆ ਜਾਏ ਉਹ ਕੋਈ ਦਲੀਲ ਨਹੀਂ ਦਿੰਦਾ ਸਿਰ ਚ ਕਾ ਲੈਂਦਾ ਮੈਂ ਕੀ ਲਿਖ ਕੇ ਦਿੱਤਾ ਸਾਰੀ ਸਾਰਿਆਂ ਨੇ ਸਿਝਾ ਕਰਕੇ ਅਸੀਂ ਲਿਖਿਆ ਕਿ ਸਾਡੇ 10 ਸਾਲ ਦੇ ਸਰਕਾਰ ਦੇ ਦੌਰਾਨ ਸ਼ੋਮਨੀ ਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਜੇ ਸਾਡੀ ਸਰਕਾਰ ਦੇ ਕੋਈ ਫੈਸਲੇ ਤੋਂ ਸਾਡੇ ਅਫਸਰ ਦੇ ਕੋਈ ਗਲਤੀ ਕਰਕੇ ਸਾਡੇ ਵਰਕਰ ਨੇ ਜੇ ਕੋਈ ਗਲਤੀ ਕੀਤੀ ਹੋਈ ਸਾਡੀ ਪਾਰਟੀ ਤੋਂ ਕੋਈ ਗਲਤ ਫੈਸਲਾ ਹੋਇਆ ਸਾਰਾ ਕੁਝ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੀ ਝੋਲੀ 'ਚ ਪਾਉਣਾ ਹੈ ਪਰ ਉਹਨਾਂ ਨਿਸ਼ਾਨਾ ਸੀ ਕਿ ਆ ਝੋਲੀ 'ਚ ਪਾਊਗਾ ਤੈਨੂੰ ਅਸੀਂ ਕਰ ਦਾਂਗੇ ਪਰ ਰੱਬ ਪਰਮਾਤਮਾ ਪਰਮਾਤਮਾ ਹੀ ਹੁੰਦਾ ਹੈ ਦੇਖੋ ਗੋਲੀ ਚਲਾਨ ਤੱਕ ਆ ਗਏ ਜਿਹੜੇ ਬੰਦੇ ਨੇ ਗੋਲੀ ਚਲਾਈ ਤੁਸੀਂ ਦੱਸ ਦੋ ਐਫ ਆਰ ਕੀ ਰਜਿਸਟਰ ਕੀਤੀ ਹੈ ਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚਲਾਈ ਹੋਏ ਤੇ ਪੁਲਿਸ ਨੇ ਕੀ ਐਫ ਆਰ ਲਿਖੀ ਹੈ ਕੀ ਕੀ ਰੋਲੇ ਗੋਲੇ ਚ ਇੱਕ ਬਗੈਰ ਪਛਾਣੇ ਬੰਦੇ ਤੋਂ ਗੋਲੀ ਚੱਲ ਗਈ ੱਤਕੇ ਚ ਸਾਰਿਆਂ ਨੂੰ ਪਤਾ ਕੀਨੇ ਜਲਾਈਆ ਕਿਵੇਂ ਆਇਆ ਤੇ ਉਹਦੀ ਬੇਲ ਵੀ ਕਰਾਤੀ ਹੈ ਪਰ ਸਾਨੂੰ ਕੋਈ ਪਰਵਾਹ ਨਹੀਂ ਹੈ ਜਿਹਦੇ ਹਿਰਦੇ ਤੇ ਰੱਬ ਦਾ ਹੱਥ ਹੈ ਉਹਨੂੰ ਕੀ ਚਿੰਤਾ ਹੈ ਐਸ ਕਰਕੇ ਨਾ ਮੇਰੇ ਪਿਤਾ ਬਾਦਲ ਸਾਹਿਬ ਝੁਕੇ ਸੀ 16 ਸਾਲ ਜੇਲਾ ਕੱਟੀਆਂ ਅੱਜ ਜਿਹੜਾ ਕਾਲੀ ਦਲ ਹੈ ਥੋੜੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਕੁਰਬਾਨੀਆਂ ਦੇ ਕੇ ਬਣਾਇਆ ਹੈ ਅੱਜ ਜਿਹੜੀ ਕੌਮ ਅੱਜ ਖੜੀ ਹੈ ਅੱਜ ਇਹ ਨੀ ਤਰੱਕੀ ਦੇਖਦੇ ਹਾਂ ਅੱਜ ਤੁਹਾਡੇ ਖੇਤਾਂ 'ਚ ਟਿਊਬਵਲ ਕਨੈਕਸ਼ਨ ਹੈ ਦੱਸੋ ਕਿਹਨੇ ਟਿਊਬਵਲ ਕਨੈਕਸ਼ਨ ਤੁਹਾਨੂੰ ਦਿੱਤੇ ਅਕਾਲੀ ਦਲ ਤਾਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਤੁਹਾਨੂੰ ਮੁਫਤ ਬਿਜਲੀ ਕਿਹਨੇ ਦਿੱਤੀ ਅਕਾਲੀ ਦਲ ਨੇ ਤੁਹਾਡੀਆਂ ਮੰਡੀਆਂ ਪਿੰਡਾਂ 'ਚ ਕਿਹਨੇ ਬਣਾਈਆਂ ਦਾਣਾ ਮੰਡੀਆਂ ਅਕਾਲੀ ਦਲ ਨੇ ਐਮ ਐਸ ਪੀ ਫਸਲਾਂ ਤੇ ਲਾਗੂ ਕਿਨੇ ਕਰਾਈ ਅਕਾਲੀ ਦਲ ਨੇ ਨਹਿਰਾਂ ਕਿਨੇ ਕੱਡੀਆਂ ਅਕਾਲੀ ਦਲ ਨੇ ਕੱਸੀਆਂ ਬਣਾਈਆਂ ਪੱਕੇ ਖਾਲੇ ਬਣਾਏ ਥੋੜਾ ਟਰੈਕਟਰ ਤੇ ਟੈਕਸ ਮਾਫ ਕੀਤਾ ਮੈਨੂੰ ਇੱਕ ਦੱਸ ਦਿਓ ਇੱਕ ਦੱਸ ਦਿਓ ਪਿਛਲੇ 50 60 70 ਸਾਲਾਂ ਵਿੱਚ ਇੱਕ ਨਿਸ਼ਾਨੀ ਕਾਂਗਰਸ ਦੀ ਦੱਸ ਦਿਓ ਇੱਕ ਗੱਲ ਕੋਈ ਹੋਰ ਕਿਸੇ ਲੀਡਰ ਦੀ ਪਾਰਟੀ ਦੱਸ ਦਿਓ ਜੇ ਗਰੀਬ ਦੀ ਬਾਹ ਫੜੀ ਗਰੀਬਾਂ ਛਾਤੀ ਨਾਲ ਲਾਇਆ ਸਹਾ ਪ੍ਰਕਾਸ਼ ਸਿੰਘ ਬਾਦਲ ਨੇ ਆ ਬਜ਼ੁਰਗਾਂ ਨੂੰ ਪੈਨਸ਼ਨ ਪਹਿਲੇ ਪੰਜਾਬ 'ਚ ਨਹੀਂ ਹੁੰਦੀ ਸੀ ਸਭ ਤੋਂ ਪਹਿਲੇ ਦੇਣ ਸ਼ੁਰੂ ਕੀਤੀ ਬਾਦਲ ਸਾਹਿਬ ਨੇ ਆਟਾ ਦਾਲ ਸਕੀਮ ਬਾਦਲ ਸਾਹਿਬ ਲੈ ਕੇ ਅਨੀ ਲੇਕਰ ਬਣਾ ਕੇ ਸ਼ਗਨ ਸਕੀਮ ਬਾਦਲ ਸਾਹਿਬ ਦੀ ਸੀ ਲੜਕੀਆਂ ਨੂੰ ਪੜਨ ਵਾਸਤੇ ਸਾਈਕਲ ਦੇਣੇ ਬਾਦਲ ਸਾਹਿਬ ਦੇ ਸੀ ਐਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜਾਉਣਾ ਆਤ ਕੀਮਤੀ ਬਾਦਲ ਸਾਹਿਬ ਨੇ ਸੀ ਸਾਡੀ ਸਰਕਾਰ ਦੇ ਦੌਰਾਨ 7 ਲੱਖ 80 ਬੱਚਿਆਂ ਨੂੰ ਮੁਫਤ ਪੜਾਉਂਦੇ ਸੀ ਕਿਸੇ ਨੂੰ ਡਾਕਟਰ ਬਣਾਇਆ ਇੰਜੀਨੀਅਰ ਬਣਾਇਆ ਅੱਜ ਸਾਰਾ ਕੁਝ ਬੰਦ ਹੈ ਆ ਮਲਾਜ਼ਮਾਂ ਨੂੰ ਜਿੰਨੀਆਂ ਥਰਕਾਵਾ ਪੱਲੀਆਂ ਡੀਏ ਮਿਲੇ ਪ੍ਰਮੋਸ਼ਨਾਂ ਹੋਈਆਂ ਸਾਬ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੇ ਆ ਪੁਲਿਸ ਵਾਲੇ ਬੈਠ ਕੇ ਖੜੇ ਐ ਇਹਨਾਂ ਨੂੰ ਪੁੱਛ ਰੋ ਕਦੋਂ ਭਰਤੀ ਹੋਏ 70% ਪੁਲਿਸ ਨੂੰ ਕਾਲੀ ਦਲ ਨੇ ਭਰਤੀ ਕੀਤਾ ਅਕ ਕਿ ਕਾਲੀ ਦਲ ਥੋੜੀ ਪਾਰਟੀ ਐ ਥੋੜੀ ਜਾਨ ਐ ਪਰ ਆਪਾਂ ਪਛਾਨਿਆ ਹੀ ਨਹੀਂ ਠੱਗਾ ਤੇ ਗੱਲਾਂ ਚਾਗੇ ਲੋਕਾਂ ਦੀਆਂ ਗੱਲਾਂ ਚਾਗੇ ਝੂਠੇ ਪ੍ਰਚਾਰ ਦੀਆਂ ਗੱਲਾਂ ਚਾਗੇ ਤੇ ਕਰਚਾਰ ਕਰਨਾ ਕੌਣ ਸੀ ਆਈ ਕਾਂਗਰਸ ਤੇ ਝਾੜੂ ਵਾਲੇ ਜਿਨ੍ਹਾਂ ਨੇ ਇਹ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਨੂੰ ਗੁਰੂ ਘਰ ਦੇ ਰੱਖਿਆ ਕਰਨ ਵਾਲੀ ਪਾਰਟੀ ਨੂੰ ਗੁਰੂ ਘਰ ਵਾਸਤੇ ਜਾਨ ਕੁਰਬਾਨ ਵਾਸਤ ਕਰਨ ਵਾਲੀ ਪਾਰਟੀ ਨੂੰ ਗੁਰੂ ਦੀ ਦੋਸ਼ੀ ਬਣਾਤਾ ਹੈ ਬੇਅਦਬੀਆਂ ਦਾ ਨਾਂ ਲਾ ਕੇ ਬੇਅਦਬੀ ਹੁਣ ਹੋ ਰਹੀ ਹੈ ਕੋਈ ਬੋਲਿਆ ਕਿਧਰ ਗਿਆ ਦਾदूवाल ਕਿਧਰ ਗਿਆ ਮੰਡ ਸਾਹਿਬ ਕਿਧਰ ਗਏ ਉਹ ਲੋਕ ਜਿਹੜੇ ਸਰਕਾਰ ਰੋਕਦੇ ਸੀ ਅੱਜ ਕਿਉਂ ਨਹੀਂ ਬੋਲਦੇ ਕਿਉਂਕਿ ਉਦੋਂ ਉਹਨਾਂ ਦਾ ਨਿਸ਼ਾਨਾ ਸੀ ਕਾਲੀ ਦਲ ਨੂੰ ਥੱਲੇ ਕਰਨਾ ਤੁਸੀਂ ਦੇਖੋ ਆ ਹੁਣੀ ਹੁਣੀ ਆ ਇੱਕ 6-7 ਮਹੀਨੇ ਪਹਿਲੇ ਜਿਹੜੀ ਮਲੇਰ ਕੋਟ ਮਲੇਰ ਕੋਟਲੇ ਬੇਅਦਬੀ ਹੋਈ ਸੀ ਅਸੀਂ ਉਦੋਂ ਸਰਕਾਰ ਸੀ ਅਸੀਂ ਨਾਲ ਦੇ ਨਾਲ ਬੰਦਾ ਫੜਿਆ ਕਿਹੜਾ ਸੀ ਨਰੇਸ਼ ਯਾਦਵ ਕੋਣ ਹੈ ਨਰੇਸ਼ ਯਾਦਵ ਆਮ ਆਦਮੀ ਪਾਰਟੀ ਦਾ ਦਿੱਲੀੋਂ ਐਮਐਲਏ ਸਿੱਟੇਂਗੇ ਐਮਐਲਏ ਸੀ ਜਿਹੜੇ ਮਲੇਰ ਕੋਟਲੇ ਆ ਕੇ ਬੇਅਦਬੀ ਕੀਤੀ ਕਿਉਂਕਿ ਉਦੋਂ ਤੱਕ ਆ ਜਿੰਨੇ ਦਿੱਲੀੋਂ ਆਏ ਸੀ ਨਿਸ਼ਾਨਾ ਸੀ ਇਥੇ ਗੜਬੜ ਬੇਅਦਬੀਆਂ ਕਰਾ ਕੇ ਮਾਹੌਲ ਖਰਾਬ ਕਰਦੇ ਹੋ ਤੇ ਤੁਸੀਂ ਹੈਰਾਨ ਰਹਿ ਜਾਓਗੇ ਵੱਡੀ ਗੱਲ ਦੇਖੋ ਚੋਰ ਕਿੱਡੇ ਵੱਡੇ ਐ ਉਸ ਮਰੇਸ਼ ਯਾਦਵ ਨੇ ਬੇਅਦਬੀ ਕੀਤੀ ਕਿ ਉਹਦੇ ਵਕੀਲ ਕੌਣ ਸੀ ਹਰਪਾਲ ਚੀਮਾ ਅੱਜ ਦਾ ਜਿਹੜਾ ਖਜ਼ਾਨਾ ਮੰਤਰੀ ਐ ਹਰਜੋਤ ਬੈਂਸ ਉਹਦੇ ਵਕੀਲ ਐ ਅਖੀਰ ਤੱਕ ਉਹਦੇ ਵਕੀਲ ਰਹੇ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਆਹ ਕੇਸ ਹਾਰ ਜਾਣਾ ਐ ਕੇਜਰੀਵਾਲ ਨੂੰ ਕਿਹਾ ਤੇ ਨਰੇਸ਼ ਆਦਮ ਨੇ ਕਿਹਾ ਤਾਂ ਕੇਜਰੀਵਾਲ ਨੂੰ ਜੇ ਤੁਸੀਂ ਕੇਸ ਵਾਪਸ ਨਾ ਕੀਤਾ ਮੈਂ ਕਹਿ ਦੂੰਗਾ ਕਿ ਤੁਸੀਂ ਮੈਨੂੰ ਭੇਜਿਆ ਤੁਸੀਂ ਦੇਖੋ ਕਿੰਨੀ ਮਾੜੀ ਗੱਲ ਕੀਤੀ ਕੇਜਰੀਵਾਲ ਨੇ ਡੀਸੀ ਨੂੰ ਬੁਲਾਇਆ ਪਲੇਰਕੋਟਲੇ ਵਾਲੇ ਦਾ ਉਹਨੂੰ ਕਿਹਾ ਕੇਸ ਹੀ ਵਾਪਸ ਕਰ ਦਿਓ ਸਾਰੀ ਪੈਸ ਹੋ ਗਈ ਫੈਸਲੇ ਤੇ ਆ ਗਈ ਕੇਜਰੀਵਾਲ ਨੇ ਡੀਸੀ ਨੂੰ ਕਿਹਾ ਡੀਸੀ ਨੇ ਜਿਹਨੇ ਪੇਗੇਸ ਪਾਇਆ ਉਹ ਤੋਂ ਵਾਪਸ ਲੈ ਕੇ ਕੋਰਟ ਨੂੰ ਦਰਖਾਸਤ ਦੇ ਦਿੱਤੀ ਕਿ ਅਸੀਂ ਵਾਪਸ ਚਾਹੁੰਨੇ ਹਾਂ ਕੇਸ ਬੇਅਦਬੀ ਦਾ ਕੇਸ ਵਾਪਸ ਛੋੜਿਆ ਪਰ ਜੱਜ ਸਾਹਿਬ ਤਗੜੇ ਸੀ ਜੱਜ ਸਾਹਿਬ ਨੇ ਕਿਹਾ ਮੈਂ ਨਹੀਂ ਹੁਣ ਦਿੰਦਾ ਵਾਪਸ ਤੇ ਦਸੰਬਰ ਦੀ ਪਹਿਲੀ ਤਰੀਕ ਨੂੰ 8-9 ਮਹੀਨੇ ਪਹਿਲੇ ਫੈਸਲਾ ਦਿੱਤਾ ਕਿ ਨਰੇਸ਼ ਯਾਦਵ ਕੋਈ ਗੁਨਾਹਗਾਰ ਹੈ ਉਹ ਦੋਸ਼ੀਆਂ ਨੂੰ ਅੰਦਰ ਕਰਤਾ ਫਿਰ ਵੀ ਟੀਟ ਨੇ ਐਨੇ ਰੋਲਾ ਪਾਤਾ ਨਰੇਸ਼ ਯਾਦਵ ਮੈਂ ਦੱਸੂਗਾ ਉਹਦੇ ਬਾਅਦ ਦਿੱਲੀ ਦੇ ਇਲੈਕਸ਼ਨ ਆਏ ਓਏ ਨਰੇਸ਼ ਯਾਦਵ ਨੂੰ ਆਮ ਆਦਮੀ ਪਾਰਟੀ ਨੇ ਜਿਹਨੇ ਬੇਇੱਜ਼ਤੀ ਕੀਤੀ ਜਿਹੜਾ ਜੇਲ੍ਹ ਚ ਸੈਸ਼ਨ ਜੱਜ ਦੇ ਅੰਦਰ ਕਰਤਾ ਉਹਨੂੰ ਫਿਰ ਤੋਂ ਟਿਕਟ ਦਿੱਤੀ ਦਿੱਲੀ ਆਮ ਆਦਮੀ ਪਾਰਟੀ ਯਾਰ ਐਜੇ ਲੋਕ ਆ ਕ੍ਰਿਮਨਲ ਬੰਦੇ ਆ ਠੱਗ ਆਏ ਆ ਆਪਣਾ ਲੁੱਟ ਗਏ ਸਾਰਾ ਕੁਛ ਦੁਖਾਭ ਕਰਤਾ ਪੰਜਾਬ ਖਜ਼ਾਨਾ ਲੁੱਟੀ ਜਾਂਦੇ ਆ ਆ ਜਿਹੜੇ ਇਸ਼ਤਿਹਾਰ ਲਾਉਂਦੇ ਆ ਆ ਫੋਟੋਆਂ ਕੇਜਰੀਵਾਲ ਦੀ ਲਾਉਂਦੇ ਆ 1000 ਕਰੋੜ ਰੁਪਇਆ ਸਾਲ ਦਾ ਅਸ਼ਤਿਆਰਾਂ ਦੇ ਲਾਉਂਦੇ ਐ ਤਕਰੀਬਨ 4000 ਕਰੋੜ ਲਾਤਾ ਤੇ ਕਹਿੰਦੇ ਅਸੀਂ ਆਟਾ ਦਾਲ ਨਹੀਂ ਦੇ ਸਕਦੇ ਸਾਡੇ ਕੋਲ ਪੈਸਾ ਹੈ ਨਹੀਂ ਸਗੇ ਨਹੀਂ ਦੇ ਸਕਦੇ ਅਸੀਂ ਪੈਸਾ ਹੈ ਨਹੀਂ ਪੈਨਸ਼ਨਾਂ ਨਹੀਂ ਦੇ ਸਕਦੇ ਵਧਾ ਸਕਦੇ ਪੈਸਾ ਹੈ ਨਹੀਂ ਪਰ ਆਪਣੀਆਂ ਫੋਟੋਆਂ ਦੇ ਲਾਉਣ ਵਾਸਤੇ ਇਹਨਾਂ ਕੋਲ ਪੈਸਾ ਹੈ ਇਸ ਕਰਕੇ ਮੈਂ ਤੁਹਾਨੂੰ ਆਈ ਬੇਨਤੀ ਕਰਨਾ ਚਾਹਣਾ ਪੰਜਾਬ ਨੂੰ ਬਚਾਉਣਾ ਤੁਸੀਂ ਬਚਾ ਸਕਦੇ ਹੋ ਨਾ ਕਾਂਗਰਸ ਦਾ ਪੰਜਾਬ ਕਰ ਰਿਹਾ ਨਾ ਝਾੜੂ ਵਾਲਿਆਂ ਦਾ ਪੰਜਾਬ ਕਰ ਰਿਹਾ ਨਾ ਬੀਜੇਪੀ ਦਾ ਪੰਜਾਬ ਕਰ ਰਿਹਾ ਜੇ ਕਰ ਹੈ ਸ੍ਰੋਮਣੀ ਅਕਾਲੀ ਦਲ ਦਾ ਕਰ ਹੈ ਆਹ ਸਪਨਾ ਕਰ ਹੈ ਆਹ ਤਾਂ ਗੈਸਟ ਹਾਊਸ ਵਾਂਗੂ ਆਉਂਦੇ ਐ ਸਹਿਰ ਸਪਾਟੇ ਵਾਸਤੇ ਲੁੱਟਣ ਆਉਂਦੇ ਐ ਜਦੋਂ ਤੁਸੀਂ ਦਾ ਲਾ ਦਿੰਨੇ ਹੋ ਉਹਨੇ ਪੰਜ ਸਾਲ ਲੁੱਟ ਕੇ ਚਲੇ ਜਾਂਦੇ ਐ ਤੇ ਫਿਰ ਆਪਾਂ ਪਛਤਾਉਨੇ ਆ ਫਿਰ ਯਾਦ ਕਰਦੇ ਆ ਅਕਾਲੀ ਦਲ ਨੂੰ ਤੇ ਫਿਰ ਤੁਸੀਂ ਫਿਰ ਤੋਂ ਲਿਆਉਣੇ ਹੋ ਪਰ ਪਿਛਲੇ 10 ਸਾਲ ਤੱਕ ਆਪਾਂ ਗੱਲਾਂ ਜੀ ਇੰਨੀ ਆ ਗਏ ਕਿ ਇੱਕ ਦੇ ਬਾਅਦ ਹੋਰ ਤੇ ਲਾਰੇ ਆ ਜਾ ਗਏ ਭੁੱਲ ਗਏ ਆਪਣਿਆਂ ਨੂੰ ਤੇ ਅੱਜ ਬਰਬਾਦ ਹੋ ਗਿਆ ਪੰਜਾਬ ਹਲੇ ਵੀ ਮੈਨੂੰ ਡਰ ਹੈ ਕੋਈ ਨਾ ਕੋਈ ਹੋਰ ਨਾ ਆ ਜੇ ਕਹੂਗਾ ਮੈਂ ਪੰਥਕ ਐ ਮੈਂ ਇਹ ਐ ਉਹ ਐ ਪਛੋਕਰ ਦੇਖਿਆ ਕਰੋ ਜਦੋਂ ਆਪਾਂ ਆਪਣੇ ਬੱਚੇ ਦਾ ਰਿਸ਼ਤੇ ਦਾ ਰਿਸ਼ਤਾ ਕਰਨ ਜਾਂਦੇ ਆ ਪਰਿਵਾਰ ਦਾ ਪਛੋਕਰ ਦੇਖਦੇ ਆ ਉਸ ਘਰ ਦਾ ਪਿਛੋਕੜ ਦੇਖਦੇ ਆ ਤੁਸੀਂ ਆਪਣੀ ਜ਼ਿੰਦਗੀ ਜਾਨ ਦੇਣ ਦੇ ਪਹਿਲੇ ਪਿਛੋਕੜ ਦੇਖਦੇ ਨਹੀਂ ਜਿਹੜਾ ਆਉਂਦਾ ਆਪਾਂ ਸਮਝਦੇ ਪਤਾ ਨਹੀਂ ਵੱਡਾ ਵੱਡਾ ਸ਼ੇਰ ਹੈ ਭਾਵੇਂ 2 ਮਹੀਨੇ ਪਹਿਲੇ 1 ਸਾਲ ਪਹਿਲੇ ਦਵਾਈਆਂ ਆਏ ਹੁਣ ਆਪਾਂ ਕਹਿੰਦੇ ਉਹ ਪੰਥ ਹੈ ਜਿਹਨੇ ਪਾਲ ਕੱਟੇ ਹੁਣ ਕਹਿੰਦੇ ਇਹ ਤੋਂ ਵੱਡਾ ਪੰਥਕ ਹੋਣੀ ਤੇ ਹੁਣ ਜਦੋਂ ਚੀਜ਼ਾਂ ਨਿਕਲਦੀਆਂ ਕੀ ਨਿਕਲਦੀਆਂ ਘਰੇ ਵਿੱਚ ਹੀ ਨਸ਼ਾ ਵਧੂ ਹੈ ਆ ਜਿਹੜੇ ਲੋਕ ਐ ਆ ਥੋੜਾ ਫਾਇਦਾ ਲੈਂਦੇ ਐ ਪੰਜਾਬੀ ਖੁੱਲੇ ਦਿਲ ਵਾਲੇ ਐ ਆ ਖੁੱਲੇ ਦਿਲ ਦਾ ਫਾਇਦਾ ਲੈਣ ਲੱਗੇ ਤੇ ਆਪਣੇ ਸੂਬੇ ਨੂੰ ਬਰਬਾਦ ਕਰਨ ਲੱਗੇ ਐ ਇਸ ਕਰਕੇ ਜੇ ਫਿਰ ਵੀ ਤੁਸੀਂ ਬਚਣਾ ਹੈ ਆ ਆਖੀਰਲਾ ਮੌਕਾ ਐ ਇਕੱਠੇ ਹੋ ਜੋ ਆ ਜਿਹੜੀਆਂ ਚੀਜ਼ਾਂ ਆ ਜਿਹੜੇ ਹਰਪ੍ਰੀਤ ਨੂੰ ਬਣਾਇਆ ਆ ਉਹ ਸਾਰੀਆਂ ਜਲਸੀਆਂ ਦੀਆਂ ਸਕੀਮਾਂ ਐ ਕੀ ਕਾਲੀ ਦਲ ਨੂੰ ਨਿਯੋਮ ਦੇਣਾ ਪੰਜਾਬ ਵਿੱਚ ਤੇ ਥੋੜੂ ਵਾਪਸ ਥੋੜੀ ਚੜਦੀ ਕਲਾ ਨਹੀਂ ਹੋਣ ਦੇਣੀ ਪਰ ਮੈਨੂੰ ਮਾਣਾ ਥੋੜੇ ਦੀ ਅੱਜ ਸਿਰ ਝੁਕਦਾ ਪਟਿਆਲੇ ਵਾਲਿਓ ਪਟਿਆਲੇ ਦੇ ਵਰਕਰੋ ਮੇਰੇ ਨੌਜਵਾਨ ਸਾਥਿਓ ਅੱਜ ਨਜ਼ਾਰਾ ਲਿਆਦਾ ਤੁਸੀਂ ਮੈਂ ਤੁਹਾਨੂੰ ਦੱਸਣਾ ਚਾਹਣਾ ਅੱਜ ਅੱਜ ਮੈਂ ਜਦੋਂ ਆ ਰਿਹਾ ਸੀ ਤੁਹਾਡੇ ਚਿਹਰਿਆਂ 'ਚੋਂ ਜੋਸ਼ ਦੇਖਿਆ ਥੋੜੇ ਚਿਹਰਿਆਂ 'ਚ ਆਜ਼ਾਦੀ ਵੀ ਦੇਖੀ ਕਿਉਂਕਿ ਸਹੀ ਬਣੇ ਤੇ ਅੱਜ ਤੁਸੀਂ ਉਹਨਾਂ ਲੀਡਰਾਂ ਤੋਂ ਆਜ਼ਾਦ ਹੋ ਗਏ ਜਿਨ੍ਹਾਂ ਲੀਡਰਾਂ ਨੇ ਆਪਣੀ ਕੌਮ ਨੂੰ ਵੇਚਿਆ ਜਿਨ੍ਹਾਂ ਨੇ ਤੁਹਾਨੂੰ ਉੱਠ ਨਹੀਂ ਦਿੰਦਾ